ਸਤਿ ਸ਼੍ਰੀ ਅਕਾਲ ਜੀ। ਪ੍ਰੀਤ, ਤੇਰੇ ਜਾਣ ਤੋਂ ਬਾਅਦ ਮੇਰਾ ਕੀ ਬਣੂਗਾ ਪੁੱਤ? ਮੇਰਾ ਧਿਆਨ ਕੌਣ ਰੱਖੂਗਾ? ਸੁਰਜੀਤ ਕੌਰ ਨੇ ਆਪਣੀ ਕੁੜੀ ਨੂੰ ਕਿਹਾ, ਕਿਉਂਕਿ ਉਹਨੇ ਆਪਣੇ ਸਹੁਰੇ ਜਾਣਾ ਸੀ। ਉਦੋਂ ਹੀ ਉਹਦੀ ਬਹੂ ਸੰਦੀਪ ਕਮਰੇ 'ਚ ਆਈ ਤੇ ਆਪਣੀ ਸੱਸ ਨੂੰ ਕਹਿਣ ਲੱਗੀ, ਮੰਮੀ, ਮੈਂ ਪੂਰੀ ਜ਼ਿੰਮੇਵਾਰੀ ਨਿਭਾਉਂਦੀ ਹਾਂ, ਫਿਰ ਵੀ ਇਹ ਹਾਲ ਆ ਤੁਹਾਡਾ। ਯਾਦ ਰੱਖਿਓ, ਪ੍ਰੀਤ ਦੇ ਜਾਣ ਤੋਂ ਬਾਅਦ ਤੁਸੀਂ ਮੇਰੇ ਨਾਲ ਹੀ ਰਹਿਣਾ ਆ। ਇਹ ਸੁਣਦੇ ਹੀ ਸੱਸ ਨੇ ਕਿਹਾ, ਜਿੰਨਾ ਧਿਆਨ ਇੱਕ ਧੀ ਰੱਖ ਸਕਦੀ ਆ ਨਾ ਮਾਂ ਦਾ, ਬਹੂ ਨਹੀਂ ਰੱਖ ਸਕਦੀ। ਜ਼ਿਆਦਾ ਭੋਲੀ ਬਣਨ ਦੀ ਕੋਸ਼ਿਸ਼ ਨਾ ਕਰ। ਇਹ ਗੱਲ ਸੁਣ ਕੇ ਸੰਦੀਪ ਗੁੱਸੇ 'ਚ ਬੋਲੀ, ਮੰਮੀ, ਤੁਹਾਨੂੰ ਇਹ ਸਭ ਸਮਝ ਉਦੋਂ ਆਊਗਾ ਜਦੋਂ ਤੁਹਾਡੀ ਕੁੜੀ ਦੇ ਨਾਲ ਉਹਦੇ ਸਹੁਰੇ ਘਰ ਇਹੋ ਸਭ ਹੋਇਆ। ਸਾਰਿਆਂ ਦੀ ਸੇਵਾ ਕਰਨ ਤੋਂ ਬਾਅਦ ਵੀ ਜਦੋਂ ਉਹਨੂੰ ਕਿਸੇ ਨੇ ਧੀ ਨਾ ਸਮਝਿਆ। ਸੰਦੀਪ ਦੀ ਨਨਾਣ ਪ੍ਰੀਤ ਦਾ ਵਿਆਹ ਤੈਅ ਹੋ ਗਿਆ ਸੀ ਤੇ ਘਰ ਵਿਆਹ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਸੀ। ਸੰਦੀਪ ਬਸ ਹੁਣ ਉਸ ਦਿਨ ਦਾ ਇੰਤਜ਼ਾਰ ਕਰ ਰਹੀ ਸੀ ਕਿ ਕਦੋਂ ਨਨਾਣ ਆਪਣੇ ਸਹੁਰੇ ਘਰ ਜਾਵੇ ਤੇ ਉਹਨੂੰ ਇਸ ਘਰ 'ਚ ਆਜ਼ਾਦੀ ਮਿਲੇ, ਕਿਉਂਕਿ ਸਾਰੇ ਕੰਮ ਨਨਾਣ ਦੀ ਮਰਜ਼ੀ ਨਾਲ ਹੀ ਹੁੰਦੇ ਸੀ ਤੇ ਨਾ ਚਾਹੁੰਦੇ ਹੋਏ ਵੀ ਸੰਦੀਪ ਨੂੰ ਉਹਦੀ ਗੱਲ ਮੰਨਣੀ ਪੈਂਦੀ ਸੀ, ਨਹੀਂ ਤਾਂ ਉਹਨੂੰ ਸੱਸ ਗੱਲਾਂ ਸੁਣਾਉਂਦੀ ਸੀ ਤੇ ਉਹਦੇ ਨਾਲ ਲੜ ਪੈਂਦੀ ਸੀ। ਜਿਵੇਂ ਜਿਵੇਂ ਦਿਨ ਕੋਲ ਆਏ ਤਾਂ ਸੰਦੀਪ ਦੀ ਸੱਸ ਕਹਿਣ ਲੱਗਦੀ ਕਿ ਪ੍ਰੀਤ ਪੁੱਤ, ਜਦੋਂ ਤੂੰ ਸਹੁਰੇ ਚਲੀ ਗਈ ਤਾਂ ਪਤਾ ਨਹੀਂ ਮੇਰਾ ਧਿਆਨ ਕੌਣ ਰੱਖੂਗਾ। ਕਿੰਨੇ ਕੰਮ ਹੁੰਦੇ ਆ ਮੇਰੇ, ਮੇਰੀ ਦਵਾਈ, ਕੱਪੜੇ, ਡਾਕਟਰ ਨੂੰ ਵਿਖਾ ਕੇ ਲਿਆਉਣਾ, ਸਾਰਾ ਕੁਝ ਤੂੰ ਹੀ ਕਰਦੀ ਆ। ਪਤਾ ਨਹੀਂ ਪੁੱਤ, ਤੂੰ ਚਲੀ ਗਈ ਤਾਂ ਮੇਰਾ ਕੀ ਬਣੂਗਾ, ਮੇਰਾ ਦਿਲ ਕਿਵੇਂ ਲੱਗੂਗਾ? ਮਾਂ ਦੀ ਗੱਲ ਸੁਣ ਕੇ ਪ੍ਰੀਤ ਮੁਸਕਰਾਉਂਦੀ ਤੇ ਕਹਿੰਦੀ, ਲੈ ਮੰਮੀ, ਤੂੰ ਫਿਕਰ ਕਿਉਂ ਕਰਦੀ ਆ? ਮੇਰੇ ਸਹੁਰੇ ਕਿਹੜਾ ਦੂਰ ਆ, ਇੱਕ ਘੰਟਾ ਹੀ ਆਉਣ ਨੂੰ ਲੱਗਦਾ ਆ। ਜਦੋਂ ਬੁਲਾਏਂਗੀ ਮੈਂ ਝੱਟ ਆ ਜਾਇਆ ਕਰੂੰਗੀ। ਮੇਰਾ ਵੀ ਉੱਥੇ ਆਪਣੀ ਮਾਂ ਬਿਨਾਂ ਦਿਲ ਥੋੜਾ ਲੱਗਣਾ ਆ। ਇਹ ਸੁਣ ਕੇ ਮਾਂ ਕਹਿੰਦੀ, ਪੁੱਤ ਬਸ ਛੇਤੀ ਛੇਤੀ ਆ ਜਾਇਆ ਕਰੀਂ, ਤੇਰੇ ਬਿਨਾਂ ਤਾਂ ਮੈਨੂੰ ਘਬਰਾਹਟ ਹੁੰਦੀ ਆ। ਇਹ ਸੁਣ ਕੇ ਸੰਦੀਪ ਨੂੰ ਮਨ ਹੀ ਮਨ ਬਹੁਤ ਗੁੱਸਾ ਆਉਂਦਾ ਕਿ ਮੰਮੀ ਇਵੇਂ ਕਹਿੰਦੀ ਆ ਜਿਵੇਂ ਮੈਂ ਤਾਂ ਕੁਝ ਕਰਦੀ ਹੀ ਨਹੀਂ। ਰੋਜ਼-ਰੋਜ਼ ਇਹ ਗੱਲਾਂ ਸੁਣ-ਸੁਣ ਕੇ ਸੰਦੀਪ ਥੱਕ ਗਈ ਸੀ। ਇੱਕ ਦਿਨ ਉਹਨੇ ਆਪਣੇ ਪਤੀ ਪ੍ਰਦੀਪ ਨੂੰ ਕਿਹਾ, ਪ੍ਰਦੀਪ, ਕੀ ਮੈਂ ਕੋਈ ਕੰਮ ਨਹੀਂ ਕਰਦੀ ਜਾਂ ਮੈਂ ਕਿਸੇ ਦਾ ਧਿਆਨ ਨਹੀਂ ਰੱਖਦੀ? ਇਹ ਸੁਣ ਕੇ ਪ੍ਰਦੀਪ ਮੁਸਕਰਾ ਪਿਆ ਤੇ ਬੋਲਿਆ, ਤੈਨੂੰ ਕਿਹਨੇ ਕਿਹਾ ਆ? ਤੂੰ ਤਾਂ ਬੜਾ ਵਧੀਆ ਸਾਰਿਆਂ ਦਾ ਧਿਆਨ ਰੱਖਦੀ ਆ।
ਤਾਂ ਸੰਦੀਪ ਨੇ ਕਿਹਾ ਕਿ ਫਿਰ ਮੰਮੀ ਐਵੇਂ ਕਿਉਂ ਕਹਿੰਦੀ ਰਹਿੰਦੀ ਆ ਕਿ ਪ੍ਰੀਤ ਦੇ ਜਾਣ ਤੋਂ ਬਾਅਦ ਮੇਰਾ ਧਿਆਨ ਕੌਣ ਰੱਖੂਗਾ? ਮੈਂ ਰੋਜ਼ ਇਹ ਗੱਲ ਸੁਣਦੀ ਆ ਤੇ ਪ੍ਰੀਤ ਵੀ ਮੁੜ ਕੇ ਮਾਂ ਨੂੰ ਇਹ ਨਹੀਂ ਕਹਿੰਦੀ ਕਿ ਮੰਮੀ, ਭਾਬੀ ਹੈਗੀ ਤਾਂ ਹੈ ਇੱਥੇ, ਫਿਰ ਮੇਰੀ ਕੀ ਲੋੜ ਆ? ਪਰ ਤੁਹਾਡੀ ਭੈਣ ਨੂੰ ਤਾਂ ਦੋ ਕਿਸ਼ਤੀਆਂ ਦੀ ਸਵਾਰੀ ਕਰਨੀ ਚੰਗੀ ਲੱਗਦੀ ਆ ਨਾ, ਇੱਕ ਲੱਤ ਪੇਕੇ ਤੇ ਇੱਕ ਲੱਤ ਸਹੁਰੇ ਰੱਖਣਾ ਚਾਹੁੰਦੀ ਆ ਉਹ। ਇਸੇ ਲਈ ਤਾਂ ਆਪਣੀ ਮਾਂ ਨੂੰ ਸਮਝਾਉਂਦੀ ਨਹੀਂ। ਇੱਕ ਤਾਂ ਪਹਿਲਾਂ ਹੀ ਇਹਦੇ ਕਰਕੇ ਮੇਰਾ ਹੱਕ ਨਹੀਂ ਮਿਲਿਆ ਮੈਨੂੰ, ਉੱਤੋਂ ਮੈਨੂੰ ਲੱਗਦਾ ਨਹੀਂ ਕਿ ਇਹਦੇ ਸਹੁਰੇ ਜਾਣ ਤੋਂ ਬਾਅਦ ਵੀ ਮੈਨੂੰ ਕੋਈ ਹੱਕ ਮਿਲੂਗਾ। ਮੈਂ ਮੰਮੀ ਦੀ ਸੇਵਾ ਪੂਰੇ ਦਿਲ ਤੋਂ ਕਰਦੀ ਹਾਂ, ਪਰ ਉਹਨਾਂ ਨੂੰ ਮੇਰੇ 'ਚ ਕੋਈ ਗੁਣ ਨਜ਼ਰ ਹੀ ਨਹੀਂ ਆਉਂਦਾ। ਉਹਨਾਂ ਲਈ ਤਾਂ ਸਾਰਾ ਕੁਝ ਉਹਨਾਂ ਦੀ ਕੁੜੀ ਹੀ ਆ ਨਾ। ਪ੍ਰਦੀਪ ਸੰਦੀਪ ਦੇ ਦਿਲ ਦੀ ਗੱਲ ਸਮਝ ਗਿਆ। ਫਿਰ ਇੱਕ ਦਿਨ ਜਦੋਂ ਮਾਂ ਪ੍ਰਦੀਪ ਦੇ ਸਾਹਮਣੇ ਇਹ ਗੱਲ ਕਹਿਣ ਲੱਗੀ ਕਿ ਪ੍ਰੀਤ, ਤੇਰੇ ਜਾਣ ਤੋਂ ਬਾਅਦ ਮੇਰਾ ਕੀ ਬਣੂਗਾ, ਤਾਂ ਪ੍ਰਦੀਪ ਤੁਰੰਤ ਬੋਲਿਆ, ਮੰਮੀ, ਤੁਹਾਡੀਆਂ ਦੋ ਧੀਆਂ ਆ, ਉਹਨਾਂ ਵਿੱਚੋਂ ਇੱਕ ਹੀ ਕੁੜੀ ਚੱਲੀ ਆ, ਪਰ ਇੱਕ ਤਾਂ ਤੁਹਾਡੇ ਕੋਲ ਹੀ ਰਹੂਗੀ ਨਾ, ਤੁਹਾਡੀ ਬਹੂ, ਉਹ ਤੁਹਾਡਾ ਧਿਆਨ ਰੱਖੂਗੀ। ਸੰਦੀਪ ਤੁਹਾਡੇ ਲਈ ਸਾਰਾ ਕੁਝ ਕਰਦੀ ਆ, ਤਾਂ ਫਿਰ ਇੰਨਾ ਕਿਉਂ ਸੋਚਦੇ ਹੋ? ਜਿਹੜਾ ਕੰਮ ਪ੍ਰੀਤ ਕਰਦੀ ਸੀ ਉਹ ਵੀ ਸੰਦੀਪ ਕੋਲੋਂ ਕਰਵਾ ਲਿਆ ਕਰਿਓ। ਪ੍ਰਦੀਪ ਦੀਆਂ ਇਹਨਾਂ ਗੱਲਾਂ ਨੇ ਮਾਂ ਧੀ ਨੂੰ ਚੁੱਪ ਕਰਵਾ ਦਿੱਤਾ। ਦਰਵਾਜ਼ੇ ਦੇ ਪਿੱਛੇ ਖੜੀ ਸੰਦੀਪ ਸਾਰਾ ਕੁਝ ਸੁਣ ਰਹੀ ਸੀ। ਉਹ ਕਮਰੇ ਦੇ ਅੰਦਰ ਆਈ ਤੇ ਆਪਣੀ ਸੱਸ ਨੂੰ ਬੋਲੀ, ਮੰਮੀ ਜੀ, ਮੇਰੀ ਪੂਰੀ ਜ਼ਿੰਮੇਵਾਰੀ ਨਿਭਾਉਣ ਤੋਂ ਬਾਅਦ ਵੀ ਇਹ ਹਾਲ ਆ ਤੁਹਾਡਾ, ਤਾਂ ਯਾਦ ਰੱਖਿਓ, ਪ੍ਰੀਤ ਦੇ ਜਾਣ ਤੋਂ ਬਾਅਦ ਤੁਸੀਂ ਮੇਰੇ ਨਾਲ ਹੀ ਰਹਿਣਾ ਆ। ਇਹ ਸੁਣਦਿਆਂ ਹੀ ਸੱਸ ਨੇ ਕਿਹਾ, ਜਿੰਨਾ ਖਿਆਲ ਧੀ ਰੱਖ ਸਕਦੀ ਆ ਨਾ, ਓਨਾ ਬਹੂ ਨਹੀਂ ਰੱਖ ਸਕਦੀ। ਇਹ ਗੱਲ ਸੁਣ ਕੇ ਸੰਦੀਪ ਬੋਲੀ, ਮੰਮੀ, ਤੁਹਾਨੂੰ ਇਹ ਸਭ ਸਮਝ ਉਦੋਂ ਆਊਗਾ ਜਦੋਂ ਤੁਹਾਡੀ ਧੀ ਨਾਲ ਉਹਦੇ ਸਹੁਰੇ ਘਰ ਇਹ ਸਭ ਹੋਇਆ, ਜਦੋਂ ਸਾਰਿਆਂ ਦੀ ਸੇਵਾ ਕਰਨ ਤੋਂ ਬਾਅਦ ਵੀ ਉਹਨੂੰ ਕਿਸੇ ਨੇ ਆਪਣੀ ਧੀ ਨਾ ਸਮਝਿਆ। ਫਿਰ ਇਹ ਕਹਿ ਕੇ ਪ੍ਰਦੀਪ ਸੰਦੀਪ ਦੇ ਨਾਲ ਕਮਰੇ ਚੋਂ ਬਾਹਰ ਨਿਕਲ ਆਇਆ। ਉਹਨਾਂ ਦੇ ਜਾਂਦਿਆਂ ਹੀ ਪ੍ਰੀਤ ਨੇ ਕਿਹਾ ਆਪਣੀ ਮਾਂ ਨੂੰ ਕਿ ਵੇਖਿਆ ਮੰਮੀ, ਵੀਰ ਕਿੱਦਾਂ ਗੱਲਾਂ ਸੁਣਾ ਕੇ ਗਿਆ ਆ ਤੇ ਉਹਦੀ ਜਨਾਨੀ ਕਿਵੇਂ ਬੋਲਦੀ ਆ, ਦੋਵੇਂ ਇੱਕ ਦੂਜੇ ਦੇ ਸੁਰ 'ਚ ਸੁਰ ਮਿਲਾਉਂਦੇ ਆ। ਮੈਂ ਤਾਂ ਕਹਿੰਨੀ ਆ ਕਿ ਮੇਰੇ ਜਾਣ ਤੋਂ ਬਾਅਦ ਤੁਸੀਂ ਆਪਣਾ ਧਿਆਨ ਰੱਖਿਓ ਤੇ ਅਲਮਾਰੀ ਦੀਆਂ ਚਾਬੀਆਂ ਤਾਂ ਕਦੀ ਕਿਸੇ ਨੂੰ ਨਾ ਦਿਓ। ਇਹ ਸੁਣ ਕੇ ਮਾਂ ਕਹਿਣ ਲੱਗੀ, ਪ੍ਰੀਤ, ਮੈਂ ਇੰਨੀ ਵੀ ਕਮਲੀ ਨਹੀਂ ਕਿ ਮੈਂ ਇਹਨਾਂ ਤੇ ਭਰੋਸਾ ਕਰੂੰਗੀ। ਮੇਰੀ ਕੁੜੀ ਤੋਂ ਇਲਾਵਾ ਮੈਨੂੰ ਹੋਰ ਕਿਸੇ ਤੇ ਭਰੋਸਾ ਨਹੀਂ। ਬਹੂ ਤਾਂ ਬੇਗਾਨੀ ਆ, ਕੀ ਪਤਾ ਮੇਰੇ ਨਾਲ ਕੱਲ੍ਹ ਨੂੰ ਕੀ ਕਰੇ। ਮੈਂ ਅੱਜ ਤੱਕ ਆਪਣੀ ਅਲਮਾਰੀ ਨੂੰ ਬਿਨਾਂ ਜਿੰਦੇ ਦੇ ਨਹੀਂ ਛੱਡਿਆ।
ਤਾਂ ਹੁਣ ਕਿਵੇਂ ਛੱਡੂੰਗੀ? ਤਾਂ ਪ੍ਰੀਤ ਨੇ ਕਿਹਾ ਕਿ ਮੰਮੀ, ਬਿਲਕੁਲ ਸਹੀ ਸੋਚਦੀ ਆ ਤੂੰ ਤੇ ਬਿਲਕੁਲ ਐਵੇਂ ਹੀ ਕਰੀਂ। ਆਪਣੀ ਅਲਮਾਰੀ ਦੀਆਂ ਚਾਬੀਆਂ ਕਦੀ ਉਹਦੇ ਹੱਥ ਨਾ ਲੱਗਣ ਦੇਈਂ। ਬਾਕੀ ਜਦੋਂ ਮੈਂ ਆਇਆ ਕਰੂੰਗੀ ਤਾਂ ਸਾਰਾ ਕੁਝ ਮੈਂ ਆਪੇ ਸੈੱਟ ਕਰ ਜਾਇਆ ਕਰੂੰਗੀ। ਪ੍ਰੀਤ ਦੇ ਵਿਆਹ ਲਈ ਗਹਿਣੇ ਤੇ ਪੈਸੇ ਸਾਰਾ ਕੁਝ ਸੁਰਜੀਤ ਕੌਰ ਨੇ ਅਲਮਾਰੀ 'ਚ ਹੀ ਰੱਖਿਆ ਸੀ ਤੇ ਜਦੋਂ ਵੀ ਕੁਝ ਕੱਢਣਾ ਹੁੰਦਾ ਤਾਂ ਉਹ ਪ੍ਰੀਤ ਨੂੰ ਹੀ ਕਹਿੰਦੀ ਤੇ ਸਾਹਮਣੇ ਖੜੀ ਸੰਦੀਪ ਨੂੰ ਅਣਦੇਖਾ ਕਰ ਦਿੰਦੀ। ਮਹਿਮਾਨਾਂ ਦੇ ਸਾਹਮਣੇ ਵੀ ਉਹਨੇ ਇਵੇਂ ਹੀ ਕੀਤਾ ਤਾਂ ਸੰਦੀਪ ਨੂੰ ਇਹ ਆਪਣੀ ਬੇਇੱਜ਼ਤੀ ਲੱਗੀ। ਉਹਦੇ ਦਿਮਾਗ ਵਿੱਚ ਇਹੋ ਚੱਲ ਰਿਹਾ ਸੀ ਕਿ ਲੋਕ ਕੀ ਸੋਚਣਗੇ ਕਿ ਸ਼ਾਇਦ ਮੈਂ ਧਿਆਨ ਨਹੀਂ ਰੱਖਦੀ, ਇਸ ਲਈ ਮੈਨੂੰ ਕੋਈ ਕੰਮ ਨਹੀਂ ਕਹਿੰਦੇ ਇਹ। ਫਿਰ ਪ੍ਰੀਤ ਦੇ ਵਿਆਹ ਦਾ ਵੇਲਾ ਆ ਗਿਆ। ਜਦੋਂ ਕੁੜੀ ਤੁਰਨ ਲੱਗੀ ਤਾਂ ਮਾਂ ਨੇ ਰੋਂਦੇ ਰੋਂਦੇ ਕਿਹਾ, ਪਤਾ ਨਹੀਂ ਤੇਰੇ ਜਾਣ ਤੋਂ ਬਾਅਦ ਮੇਰਾ ਕੀ ਬਣੂਗਾ, ਮੇਰਾ ਧਿਆਨ ਕੌਣ ਰੱਖੂਗਾ? ਤੇ ਆਪਣੇ ਜਵਾਈ ਨੂੰ ਕਹਿਣ ਲੱਗੀ, ਇਹਨੂੰ ਮੇਰੇ ਕੋਲ ਭੇਜਦਾ ਰਹੀਂ ਪੁੱਤ, ਤਾਂ ਮੇਰਾ ਵੀ ਦਿਲ ਲੱਗਾ ਰਹੂਗਾ। ਸੰਦੀਪ ਨੂੰ ਸਾਰਿਆਂ ਦੇ ਸਾਹਮਣੇ ਇਵੇਂ ਕਹਿਣਾ ਬਿਲਕੁਲ ਚੰਗਾ ਨਾ ਲੱਗਾ ਕਿ ਪਤਾ ਨਹੀਂ ਲੋਕ ਕੀ ਸੋਚਣਗੇ ਮੇਰੇ ਬਾਰੇ ਕਿ ਮੈਂ ਆਪਣੀ ਸੱਸ ਦਾ ਧਿਆਨ ਨਹੀਂ ਰੱਖਦੀ, ਇਸੇ ਲਈ ਸੱਸ ਧੀ ਦੇ ਜਾਣ ਤੇ ਇੰਨਾ ਰੋ ਰਹੀ ਆ। ਪ੍ਰੀਤ ਸਹੁਰੇ ਚਲੀ ਗਈ ਤਾਂ ਮਾਂ ਨੇ ਆਪਣੀਆਂ ਚਾਬੀਆਂ ਨੂੰ ਲੁਕਾ ਕੇ ਰੱਖਣਾ ਸ਼ੁਰੂ ਕਰ ਦਿੱਤਾ ਤੇ ਰੋਜ਼ ਸੰਦੀਪ ਨੂੰ ਬਹੁਤ ਗੱਲਾਂ ਸੁਣਾਉਂਦੀ ਕਿ ਮੇਰੀ ਪ੍ਰੀਤ ਹੁੰਦੀ ਤਾਂ ਘਰ ਨੂੰ ਚੰਗੀ ਤਰ੍ਹਾਂ ਸੰਭਾਲਦੀ, ਵਿਆਹ ਤੋਂ ਬਾਅਦ ਘਰ ਵੇਖ ਕਿੰਨਾ ਗੰਦਾ ਹੋ ਗਿਆ ਆ। ਪ੍ਰੀਤ ਤਾਂ ਇਹ ਸਾਰਾ ਕੁਝ ਇਕੱਲੀ ਕਰ ਲੈਂਦੀ ਸੀ। ਪ੍ਰਦੀਪ ਨੇ ਆਪਣੀ ਮਾਂ ਨੂੰ ਕਿਹਾ ਕਿ ਮੰਮੀ, ਵਿਆਹ ਤੋਂ ਬਾਅਦ ਛੇਤੀ ਨਾਲ ਸਾਰਾ ਕੁਝ ਨਹੀਂ ਸਾਂਭਿਆ ਜਾਂਦਾ ਹੁੰਦਾ, ਕੁਝ ਦਿਨ ਲੱਗ ਜਾਂਦੇ ਹੁੰਦੇ ਆ। ਵਿਆਹ 'ਚ ਜਿਹੜਾ ਇੰਨਾ ਸਮਾਨ ਆਇਆ ਸੀ ਉਹਨੂੰ ਰੱਖਣ ਲਈ ਵੀ ਤਾਂ ਜਗ੍ਹਾ ਚਾਹੀਦੀ ਆ ਨਾ। ਤਾਂ ਮਾਂ ਨੇ ਮੂੰਹ ਬਣਾ ਲਿਆ, ਰਹਿਣ ਦੇ, ਪਤਾ ਆ ਮੈਨੂੰ ਇਹ ਕਿੰਨੀ ਕੰਮ ਚੋਰ ਆ। ਮੇਰੀ ਪ੍ਰੀਤ ਹੁੰਦੀ ਤਾਂ ਘਰ ਸ਼ੀਸ਼ੇ ਵਾਂਗੂ ਚਮਕਦਾ ਸੀ, ਇਹਨੇ ਵੀ ਉਹਦੇ ਹੁੰਦਿਆਂ ਬੜੀ ਐਸ਼ ਕੀਤੀ ਆ। ਬਹੂ ਹੁਣ ਤਾਂ ਆਰਾਮ ਕਰਨਾ ਭੁੱਲ ਹੀ ਜਾ ਤੂੰ। ਸੰਦੀਪ ਨੂੰ ਸੱਸ ਦੀ ਇਹ ਗੱਲ ਬਹੁਤ ਬੁਰੀ ਲੱਗੀ, ਉਹਦੇ ਕੋਲੋਂ ਬਰਦਾਸ਼ਤ ਨਾ ਹੋਇਆ। ਉਹਨੇ ਤੁਰੰਤ ਕਿਹਾ, ਮੈਨੂੰ ਪ੍ਰੀਤ ਨੇ ਕਿਹੜਾ ਆਰਾਮ ਕਰਨ ਦਿੱਤਾ ਸੀ ਮੰਮੀ? ਹਰ ਵੇਲੇ ਤਾਂ ਮੈਨੂੰ ਉਹਦੀ ਜੀ ਹਜ਼ੂਰੀ ਕਰਨੀ ਪੈਂਦੀ ਸੀ, ਸਾਰੇ ਕੰਮ ਉਹਦੀ ਮਰਜ਼ੀ ਦੇ ਹੁੰਦੇ ਸੀ, ਚਾਹੇ ਪਰਦਿਆਂ ਦਾ ਰੰਗ ਹੋਵੇ ਜਾਂ ਹੋਰ ਕੁਝ, ਤੇ ਜਾਂ ਸ਼ਾਮ ਨੂੰ ਖਾਣੇ ਦੀ ਗੱਲ ਹੋਵੇ ਤੇ ਜਾਂ ਫਿਰ ਅਸੀਂ ਕਿਸੇ ਹੋਟਲ 'ਚ ਖਾਣਾ ਖਾਣ ਜਾਣਾ ਹੋਵੇ, ਹਰ ਜਗ੍ਹਾ ਪ੍ਰੀਤ ਦੀ ਮਰਜ਼ੀ ਚੱਲਦੀ ਸੀ। ਮੈਨੂੰ ਕੀ ਪਸੰਦ ਆ ਇਹ ਤਾਂ ਕਿਸੇ ਨੂੰ ਪਤਾ ਹੀ ਨਹੀਂ ਆ, ਪਰ ਮੈਨੂੰ ਜ਼ਰੂਰ ਪਤਾ ਆ ਕਿ ਪ੍ਰੀਤ ਕਦੋਂ ਨਾਰਾਜ਼ ਹੁੰਦੀ ਆ। ਮੇਰੇ ਕਮਰੇ ਦੀ ਚਾਦਰ ਤੱਕ ਪ੍ਰੀਤ ਦੀ ਮਰਜ਼ੀ ਦੀ ਆ। ਇੱਥੋਂ ਤੱਕ ਕਿ ਜਦੋਂ ਮੇਰੇ ਲਈ ਕੱਪੜੇ ਆਉਂਦੇ ਸੀ ਨਾ, ਉਹ ਵੀ ਪ੍ਰੀਤ ਨਾਲ ਜਾ ਕੇ ਲੈ ਆਉਂਦੀ ਸੀ। ਤੁਸੀਂ ਤਾਂ ਮੈਨੂੰ ਘਰ ਹੀ ਛੱਡ ਜਾਂਦੇ ਸੀ।
ਸਾਰਾ ਦਿਨ ਕੰਮ ਕਰਦੀ ਸੀ। ਪ੍ਰੀਤ ਦੀ ਹਰ ਛੋਟੀ ਵੱਡੀ ਇੱਛਾ ਪੂਰੀ ਕਰਦੀ ਸੀ। ਤੁਹਾਨੂੰ ਯਾਦ ਤਾਂ ਹੋਣਾ ਹੀ ਆ ਕਿ ਜਦੋਂ ਕੱਪੜੇ ਧੋਣ ਵਾਲੀ ਮਸ਼ੀਨ ਖਰਾਬ ਹੋ ਗਈ ਸੀ ਤਾਂ ਤੁਸੀਂ ਉਹਨੂੰ ਛੇਤੀ ਠੀਕ ਨਹੀਂ ਸੀ ਕਰਵਾਇਆ, ਕਿਉਂਕਿ ਤੁਹਾਨੂੰ ਤਾਂ ਹੱਥ ਦੇ ਧੋਤੇ ਕੱਪੜੇ ਚਾਹੀਦੇ ਸੀ ਨਾ। ਤੇ ਮੰਮੀ, ਇਹ ਤਾਂ ਦੱਸੋ ਕਿ ਉਹ ਕੱਪੜੇ ਕੌਣ ਧੋਂਦਾ ਸੀ? ਸੰਦੀਪ ਦੀਆਂ ਇੰਨੀਆਂ ਗੱਲਾਂ ਸੁਣ ਕੇ ਸੱਸ ਗੁੱਸੇ ਨਾਲ ਬੋਲੀ, ਆਪਣਾ ਮੂੰਹ ਬੰਦ ਰੱਖ ਬਹੂ, ਕਿੰਨੇ ਚਿਰ ਤੋਂ ਬਕਵਾਸ ਕਰ ਰਹੀ ਆਂ ਤੂੰ? ਇਹ ਸੁਣ ਕੇ ਪ੍ਰਦੀਪ ਨੇ ਸੰਦੀਪ ਨੂੰ ਕਮਰੇ 'ਚ ਜਾਣ ਦਾ ਇਸ਼ਾਰਾ ਕੀਤਾ ਤੇ ਸੰਦੀਪ ਗੁੱਸੇ 'ਚ ਅੰਦਰ ਚਲੀ ਗਈ। ਉਹਦੇ ਅੰਦਰ ਦਾ ਗੁੱਸਾ ਹੁਣ ਫੁੱਟਿਆ ਸੀ ਤੇ ਸ਼ਾਂਤ ਹੋਣ ਦਾ ਨਾਂ ਨਹੀਂ ਸੀ ਲੈ ਰਿਹਾ। ਪ੍ਰੀਤ ਚਲੀ ਤਾਂ ਗਈ ਸੀ, ਪਰ ਉਹ ਉੱਥੋਂ ਫੋਨ ਕਰ ਕਰਕੇ ਆਪਣੀ ਮਾਂ ਕੋਲੋਂ ਘਰ ਦੀਆਂ ਸਾਰੀਆਂ ਖਬਰਾਂ ਲੈਂਦੀ ਸੀ। ਇੱਕ ਦਿਨ ਉਹਨੇ ਆਪਣੀ ਮਾਂ ਨੂੰ ਕਿਹਾ, ਮੰਮੀ, ਤੂੰ ਭਾਬੀ ਨੂੰ ਅਲਮਾਰੀ ਦੀਆਂ ਚਾਬੀਆਂ ਤਾਂ ਨਹੀਂ ਦੇ ਦਿੱਤੀਆਂ? ਯਾਦ ਰੱਖੀਂ, ਇਹਦਾ ਨਹੀਂ ਕੋਈ ਭਰੋਸਾ। ਤਾਂ ਮਾਂ ਨੇ ਕਿਹਾ ਕਿ ਤੂੰ ਫਿਕਰ ਨਾ ਕਰ, ਮੈਂ ਆਪਣੀਆਂ ਚਾਬੀਆਂ ਲੁਕਾ ਕੇ ਰੱਖਦੀ ਆਂ। ਇਸ ਤਰ੍ਹਾਂ ਦੋਵੇਂ ਮਾਂ ਧੀ ਫੋਨ ਤੇ ਸੰਦੀਪ ਦੀਆਂ ਬੁਰਾਈਆਂ ਕਰਦੀਆਂ ਰਹਿੰਦੀਆਂ ਤੇ ਪ੍ਰੀਤ ਆਪਣੀ ਮਾਂ ਦੇ ਦਿਮਾਗ 'ਚ ਸੰਦੀਪ ਦੇ ਖਿਲਾਫ ਜ਼ਹਿਰ ਭਰਦੀ ਰਹਿੰਦੀ ਤੇ ਉਹਨੂੰ ਸੰਦੀਪ ਦੇ ਖਿਲਾਫ ਕਰਦੀ ਰਹਿੰਦੀ, ਜਿਹਦੇ ਨਾਲ ਸੱਸ ਨੂੰ ਕਦੀ ਸੰਦੀਪ ਤੇ ਭਰੋਸਾ ਨਾ ਹੋਇਆ। ਇੱਕ ਦਿਨ ਮਾਂ ਨੇ ਪ੍ਰਦੀਪ ਨੂੰ ਬੁਲਾ ਕੇ ਕਿਹਾ, ਪ੍ਰਦੀਪ ਪੁੱਤ, ਕਰਵਾ ਚੌਥ ਨੇੜੇ ਆ ਰਿਹਾ ਆ ਤਾਂ ਪ੍ਰੀਤ ਦਾ ਪਹਿਲਾ ਕਰਵਾ ਚੌਥ ਆ, ਇਸ ਲਈ ਕਾਫੀ ਸਮਾਨ ਉਹਨੂੰ ਖਰੀਦ ਕੇ ਭੇਜਣਾ ਆ। ਹੁਣ ਇਹ ਦੱਸ ਕਿ ਸਮਾਨ ਖਰੀਦਣ ਕਦੋਂ ਜਾਏਂਗਾ? ਤਾਂ ਪ੍ਰਦੀਪ ਨੇ ਕਿਹਾ ਕਿ ਮੰਮੀ, ਮੈਨੂੰ ਤਾਂ ਆਫਿਸ ਤੋਂ ਵਿਹਲ ਨਹੀਂ ਮਿਲਦੀ, ਤੁਸੀਂ ਐਵੇਂ ਕਰੋ ਹਾਂ ਕਿ ਸੰਦੀਪ ਨੂੰ ਨਾਲ ਲੈ ਕੇ ਚਲੇ ਜਾਇਓ, ਤੇ ਵੈਸੇ ਵੀ ਸੰਦੀਪ ਨੇ ਵੀ ਤਾਂ ਕਰਵਾ ਚੌਥ ਦੀ ਸ਼ਾਪਿੰਗ ਕਰਨੀ ਹੋਣੀ ਆ। ਇਹ ਸੁਣ ਕੇ ਮਾਂ ਨੇ ਗੁੱਸੇ ਨਾਲ ਕਿਹਾ, ਮੈਂ ਨਹੀਂ ਜਾਣਾ ਉਹਦੇ ਨਾਲ, ਤੇ ਇਹਦੇ ਵਿਆਹ ਨੂੰ ਤਾਂ ਦੋ ਸਾਲ ਹੋ ਗਏ ਆ, ਇਹਦੀ ਭਲਾ ਹੁਣ ਕਿੰਨੀ ਕੁ ਸ਼ਾਪਿੰਗ ਹੋਣੀ ਆ, ਬਸ ਇੱਕ ਸੂਟ ਸੂਟ ਹੀ ਤਾਂ ਲੈਣਾ ਇਹਨੇ, ਉਹ ਤਾਂ ਕਦੀ ਵੀ ਜਾ ਕੇ ਲਿਆ ਸਕਦੀ ਆ। ਮੈਨੂੰ ਨਹੀਂ ਕੁਝ ਪਤਾ, ਮੇਰੇ ਨਾਲ ਤੂੰ ਹੀ ਜਾਏਂਗਾ, ਕਿਉਂਕਿ ਕੋਈ ਗਹਿਣਾ ਵੀ ਖਰੀਦਣਾ ਆ ਤੇ ਬਾਜ਼ਾਰ 'ਚ ਟਾਈਮ ਲੱਗ ਜੂਗਾ, ਜੇ ਇਹਨੂੰ ਲੈ ਗਈ ਤਾਂ ਘਰੇ ਕੰਮ ਕੌਣ ਕਰੂਗਾ? ਸੱਸ ਦੀਆਂ ਸਾਰੀਆਂ ਗੱਲਾਂ ਸੰਦੀਪ ਨੇ ਸੁਣ ਲਈਆਂ। ਉਹਨੇ ਪ੍ਰਦੀਪ ਨੂੰ ਕਿਹਾ, ਹਰ ਵਾਰ ਐਵੇਂ ਹੀ ਮੰਮੀ ਮੈਨੂੰ ਘਰ ਛੱਡ ਕੇ ਚਲੀ ਜਾਂਦੀ ਆ ਤਿਉਹਾਰ ਤੇ, ਆਪਣੇ ਲਈ ਕੁਝ ਖਰੀਦਣ ਨੂੰ ਮੇਰਾ ਵੀ ਦਿਲ ਕਰਦਾ ਆ, ਪਰ ਮੈਂ ਤਾਂ ਵਿਆਹ ਤੋਂ ਬਾਅਦ ਆਪਣੀ ਪਸੰਦ ਦਾ ਕੁਝ ਨਹੀਂ ਖਰੀਦਿਆ।
ਜੋ ਇਹ ਲਿਆ ਕੇ ਦਿੰਦੇ ਸੀ ਉਹ ਪਾ ਲੈਂਦੀ ਆ। ਤਾਂ ਪ੍ਰਦੀਪ ਨੇ ਕਿਹਾ ਕਿ ਸੰਦੀਪ, ਤੂੰ ਚੁੱਪ ਰਹਿ, ਮੈਂ ਤੈਨੂੰ ਬਾਜ਼ਾਰ ਲੈ ਜਾਊਂਗਾ। ਐਤਵਾਰ ਹੋਣ ਦਾ ਕਰਕੇ ਪ੍ਰਦੀਪ ਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਤਾਂ ਫਿਰ ਅੱਜ ਹੀ ਚੱਲ, ਕਿਉਂਕਿ ਫਿਰ ਮੈਨੂੰ ਟਾਈਮ ਨਹੀਂ ਮਿਲਣਾ। ਤਾਂ ਮਾਂ ਆਪਣੇ ਮੁੰਡੇ ਪ੍ਰਦੀਪ ਦੇ ਨਾਲ ਘਰੋਂ ਬਾਹਰ ਨਿਕਲੀ। ਹਜੇ ਗੱਡੀ ਵਿੱਚ ਬੈਠਣ ਹੀ ਲੱਗੀ ਸੀ ਕਿ ਪਹਿਲਾਂ ਹੀ ਉਹ ਡਿੱਗ ਪਈ। ਪ੍ਰਦੀਪ ਨੇ ਜਦੋਂ ਉਹਨੂੰ ਸਹਾਰਾ ਦੇ ਕੇ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਕੋਲ ਖੜ੍ਹੀ ਨਾ ਹੋਇਆ ਗਿਆ। ਤਾਂ ਪ੍ਰਦੀਪ ਉਹਨੂੰ ਗੋਦੀ ਵਿੱਚ ਚੁੱਕ ਕੇ ਅੰਦਰ ਲੈ ਆਇਆ। ਪਤਾ ਨਹੀਂ ਪੈਰ ਨੂੰ ਕੀ ਹੋਇਆ, ਕਿਉਂ ਬਹੁਤ ਦਰਦ ਹੋ ਰਿਹਾ ਸੀ। ਵਾਰ-ਵਾਰ ਪ੍ਰੀਤ ਪ੍ਰੀਤ ਆਵਾਜ਼ ਦੇ ਦੇ ਕੇ ਉਹ ਰੋ ਰਹੀ ਸੀ। ਮੈਨੂੰ ਨਹੀਂ ਕੁਝ ਪਤਾ ਪੁੱਤ, ਤੂੰ ਬਸ ਮੇਰੀ ਪ੍ਰੀਤ ਨੂੰ ਛੇਤੀ ਬੁਲਾ ਲਾ, ਮੇਰਾ ਧਿਆਨ ਚੰਗੀ ਤਰ੍ਹਾਂ ਉਹ ਰੱਖੂਗੀ। ਵੇਖ ਮੈਨੂੰ ਕਿੰਨੀ ਸੱਟ ਲੱਗ ਗਈ ਆ। ਸੰਦੀਪ ਨੇ ਪ੍ਰਦੀਪ ਨੂੰ ਕਿਹਾ ਕਿ ਤੁਸੀਂ ਕੀ ਵੇਖ ਰਹੇ ਹੋ, ਛੇਤੀ ਡਾਕਟਰ ਨੂੰ ਬੁਲਾਓ। ਪ੍ਰਦੀਪ ਡਾਕਟਰ ਨੂੰ ਫੋਨ ਲਾ ਹੀ ਰਿਹਾ ਸੀ ਕਿ ਮਾਂ ਨੇ ਉਹਦਾ ਹੱਥ ਫੜ ਲਿਆ ਤੇ ਬੋਲੀ, ਨਹੀਂ ਪੁੱਤ, ਤੂੰ ਪਹਿਲਾਂ ਪ੍ਰੀਤ ਨੂੰ ਫੋਨ ਕਰਕੇ ਬੁਲਾ ਲਾ, ਮੈਂ ਬਸ ਪ੍ਰੀਤ ਨੂੰ ਵੇਖਣਾ ਆ, ਉਹ ਆ ਕੇ ਵੇਖੂਗੀ ਕਿ ਮੇਰੇ ਪੈਰ ਨੂੰ ਕੀ ਹੋਇਆ ਆ। ਪ੍ਰਦੀਪ ਨੇ ਆਪਣੀ ਮਾਂ ਕੋਲੋਂ ਹੱਥ ਛੁਡਵਾਇਆ ਤੇ ਬੋਲਿਆ, ਮੰਮੀ ਕਿਹੋ ਜਿਹੀਆਂ ਗੱਲਾਂ ਕਰਦੀ ਆਂ ਤੂੰ, ਜਿਵੇਂ ਤੇਰਾ ਪੈਰ ਮੁੜਿਆ ਆ ਨਾ, ਮੈਨੂੰ ਤਾਂ ਲੱਗਦਾ ਆ ਕਿਤੇ ਫ੍ਰੈਕਚਰ ਨਾ ਹੋ ਗਿਆ ਹੋਵੇ। ਪ੍ਰੀਤ ਕੋਈ ਡਾਕਟਰ ਨਹੀਂ ਆ, ਤੁਸੀਂ ਚੁੱਪ ਰਹੋ, ਮੈਨੂੰ ਫੋਨ ਕਰਨ ਦਿਓ ਡਾਕਟਰ ਨੂੰ। ਪ੍ਰਦੀਪ ਨੇ ਡਾਕਟਰ ਨਾਲ ਗੱਲ ਕੀਤੀ ਤਾਂ ਡਾਕਟਰ ਨੇ ਕਿਹਾ ਕਿ ਆਪਣੀ ਮਾਂ ਨੂੰ ਹਸਪਤਾਲ ਲੈ ਕੇ ਆ ਜਾਓ। ਪ੍ਰਦੀਪ ਸੰਦੀਪ ਦੇ ਨਾਲ ਆਪਣੀ ਮਾਂ ਨੂੰ ਹਸਪਤਾਲ ਲੈ ਕੇ ਚਲਾ ਗਿਆ। ਪੂਰਾ ਰਸਤਾ ਮਾਂ ਪ੍ਰੀਤ ਪ੍ਰੀਤ ਬੋਲਦੀ ਰੋਂਦੀ ਰਹੀ, ਜਦ ਕਿ ਪ੍ਰਦੀਪ ਉਹਨਾਂ ਨੂੰ ਵਾਰ-ਵਾਰ ਸਮਝਾ ਰਿਹਾ ਸੀ ਕਿ ਮੰਮੀ ਤੁਸੀਂ ਐਵੇਂ ਕਿਉਂ ਕਰ ਰਹੇ ਹੋ, ਪ੍ਰੀਤ ਦਾ ਨਵਾਂ-ਨਵਾਂ ਵਿਆਹ ਹੋਇਆ ਆ, ਹਜੇ ਉਹਨੂੰ ਕਿਵੇਂ ਬੁਲਾ ਸਕਦੇ ਆ, ਉਹਦਾ ਸਹੁਰਾ ਪਰਿਵਾਰ ਕੀ ਸੋਚੂਗਾ। ਤਾਂ ਮਾਂ ਨੇ ਗੁੱਸੇ ਨਾਲ ਕਿਹਾ, ਕੀ ਕਹਿਣਗੇ, ਮੈਂ ਕੋਈ ਘੁੰਮਣ ਨੂੰ ਨਹੀਂ ਬੁਲਾ ਰਹੀ ਉਹਨੂੰ। ਜੇ ਮਾਂ ਦੀ ਸਿਹਤ ਖਰਾਬ ਹੋ ਗਈ ਤਾਂ ਕੀ ਧੀ ਨੂੰ ਬੁਲਾਉਣਾ ਗਲਤ ਆ? ਪ੍ਰਦੀਪ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਕਿਸੇ ਦੇ ਘਰ ਦੀ ਬਹੂ ਆ ਹੁਣ, ਪਰ ਮਾਂ ਨਾ ਮੰਨੀ। ਹਸਪਤਾਲ ਪਹੁੰਚਦੇ ਡਾਕਟਰ ਨੇ ਵੇਖ ਕੇ ਕਿਹਾ ਕਿ ਇਹਨਾਂ ਨੂੰ ਮੋਚ ਆਈ ਆ ਤੇ ਇਹਨਾਂ ਨੂੰ ਆਰਾਮ ਦੀ ਲੋੜ ਆ। ਤਾਂ ਮਾਂ ਨੇ ਘਰ ਆਉਣ ਤੋਂ ਬਾਅਦ ਪ੍ਰਦੀਪ ਨੂੰ ਕਿਹਾ ਕਿ ਤੂੰ ਮੇਰੀ ਪ੍ਰੀਤ ਨਾਲ ਗੱਲ ਕਰਵਾ ਦੇ, ਮੈਂ ਹੁਣੇ ਉਹਨੂੰ ਬੁਲਾਉਣਾ ਆ। ਤਾਂ ਪ੍ਰਦੀਪ ਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਉਹ ਹੁਣ ਕਿਸੇ ਦੀ ਬਹੂ ਆ ਤੇ ਉਹਦੇ ਉੱਤੇ ਸੱਸ ਸਹੁਰੇ ਦੀ ਜ਼ਿੰਮੇਵਾਰੀ ਆ, ਭਲਾ ਉਹਨਾਂ ਨੂੰ ਛੱਡ ਕੇ ਇੱਥੇ ਕਿਵੇਂ ਆ ਸਕਦੀ ਆ? ਹੁਣ ਸੰਦੀਪ ਨੂੰ ਹੀ ਵੇਖ ਲਾ, ਉਹ ਵੀ ਤਾਂ ਤੁਹਾਨੂੰ ਛੱਡ ਕੇ ਨਹੀਂ ਜਾਂਦੀ। ਪ੍ਰਦੀਪ ਬੋਲਦਾ ਰਿਹਾ, ਪਰ ਮਾਂ ਜਿੱਦ ਤੇ ਅੜ ਗਈ।
ਪ੍ਰਦੀਪ ਨੇ ਪਰੇਸ਼ਾਨ ਹੋ ਕੇ ਪ੍ਰੀਤ ਨੂੰ ਫੋਨ ਲਾ ਦਿੱਤਾ ਤੇ ਕਿਹਾ ਕਿ ਅੱਜ ਮੰਮੀ ਡਿੱਗ ਪਈ ਸੀ ਤੇ ਉਹਦੇ ਪੈਰ ਤੇ ਸੱਟ ਲੱਗ ਗਈ ਆ, ਕਾਫੀ ਸੋਜ ਪੈ ਗਈ ਆ ਤੇ ਦਰਦ ਵੀ ਹੋ ਰਿਹਾ ਆ। ਉਹ ਤਾਂ ਤੈਨੂੰ ਯਾਦ ਕਰੀ ਜਾਂਦੀ ਆ, ਇਵੇਂ ਕਰ ਤੂੰ ਉਹਨਾਂ ਨੂੰ ਮਿਲਣ ਆ ਜਾ। ਇਹ ਸੁਣਦਿਆਂ ਹੀ ਪ੍ਰੀਤ ਨੇ ਕਿਹਾ, ਵੀਰ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਆ? ਮੰਮੀ ਤਾਂ ਛੋਟੀ ਛੋਟੀ ਗੱਲ ਤੇ ਪ੍ਰੀਤ ਪ੍ਰੀਤ ਕਰਦੀ ਰਹਿੰਦੀ ਆ। ਮੇਰਾ ਨਵਾਂ ਨਵਾਂ ਵਿਆਹ ਹੋਇਆ ਆ, ਮੈਂ ਘੁੰਮਣ ਮਨਾਲੀ ਆਈ ਆ, ਮੈਂ ਤਾਂ ਇੱਥੇ ਆਉਣ ਲਈ ਇੰਨੀਆਂ ਮਹਿੰਗੀਆਂ ਟਿਕਟਾਂ ਕਰਵਾਈਆਂ ਆ, ਤਾਂ ਕਿ ਹੁਣ ਮੈਂ ਸਾਰਾ ਕੁਝ ਛੱਡ ਕੇ ਮੰਮੀ ਕੋਲ ਆ ਜਾਵਾਂ, ਮੰਮੀ ਦੀ ਸੇਵਾ ਕਰਨ। ਵੈਸੇ ਵੀ ਮੰਮੀ ਦਾ ਧਿਆਨ ਰੱਖਣ ਨੂੰ ਭਾਬੀ ਹੈ ਤਾਂ ਸਹੀ, ਭਾਬੀ ਨੂੰ ਕਹਿ ਦੇ ਕਿ ਮੇਰੇ ਆਉਣ ਤੱਕ ਮੰਮੀ ਦਾ ਖਿਆਲ ਰੱਖੇ। ਫੋਨ ਸਪੀਕਰ ਤੇ ਸੀ, ਫਿਰ ਵੀ ਮਾਂ ਨੇ ਕਿਹਾ ਕਿ ਮੈਂ ਪ੍ਰੀਤ ਨਾਲ ਖੁਦ ਗੱਲ ਕਰਦੀ ਹਾਂ। ਪ੍ਰਦੀਪ ਨੇ ਜਿਵੇਂ ਹੀ ਮਾਂ ਨੂੰ ਫੋਨ ਦਿੱਤਾ ਤਾਂ ਮਾਂ ਨੇ ਰੋਂਦੇ ਹੋਏ ਕਿਹਾ, ਪੁੱਤ ਮੇਰਾ ਬੜਾ ਦਿਲ ਘਬਰਾ ਰਿਹਾ ਆ, ਮੈਨੂੰ ਬੜੀ ਸੱਟ ਲੱਗੀ ਆ, ਤੂੰ ਬਸ ਛੇਤੀ ਆ ਜਾ, ਮੈਨੂੰ ਤੇਰੀ ਭਾਬੀ ਤੇ ਬਿਲਕੁਲ ਭਰੋਸਾ ਨਹੀਂ। ਆਪਣੀ ਮਾਂ ਦੀ ਗੱਲ ਸੁਣ ਕੇ ਪ੍ਰੀਤ ਨੇ ਗੁੱਸੇ ਨਾਲ ਕਿਹਾ, ਮੰਮੀ ਇੰਨੀ ਵੀ ਨਿਆਣੀ ਨਾ ਬਣ, ਤੁਸੀਂ ਹੁਣ ਛੋਟੇ ਬੱਚੇ ਤਾਂ ਹੈ ਨਹੀਂ ਜਿਹੜੇ ਇੰਨੀ ਕੁ ਸੱਟ ਤੇ ਰੋ ਰਹੇ ਹੋ। ਧਿਆਨ ਹੀ ਤਾਂ ਰੱਖਣਾ ਆ, ਭਾਬੀ ਵੀ ਤਾਂ ਰੱਖ ਲੂਗੀ। ਬਹੂ ਦਾ ਤਾਂ ਇਹੋ ਕੰਮ ਹੁੰਦਾ ਆ ਨਾ, ਫਿਰ ਮੇਰੀ ਕੀ ਲੋੜ ਆ? ਸੰਦੀਪ ਉੱਥੇ ਹੀ ਖੜੀ ਸੀ, ਇਹ ਸਾਰਾ ਕੁਝ ਸੁਣ ਰਹੀ ਸੀ। ਉਹ ਆਪਣੇ ਮਨ ਵਿੱਚ ਸੋਚਣ ਲੱਗੀ, ਬਹੂ ਦਾ ਕੰਮ ਤਾਂ ਸੇਵਾ ਕਰਨਾ ਆ ਤੇ ਧੀ ਦਾ ਕੰਮ ਅਲਮਾਰੀ ਦੀਆਂ ਚਾਬੀਆਂ ਰੱਖਣਾ ਆ। ਵਾਹ, ਕੀ ਗੱਲ ਕੀਤੀ ਆ ਪ੍ਰੀਤ ਨੇ। ਧੀ ਦੀ ਗੱਲ ਸੁਣ ਕੇ ਮਾਂ ਉਦਾਸ ਹੋ ਗਈ ਤੇ ਰੋਣ ਲੱਗ ਪਈ। ਤਾਂ ਸੰਦੀਪ ਨੇ ਆਪਣੀ ਸੱਸ ਨੂੰ ਕਿਹਾ ਕਿ ਵੇਖਿਆ ਤੁਹਾਡੀ ਕੁੜੀ ਨੇ ਤੁਹਾਨੂੰ ਕੀ ਜਵਾਬ ਦਿੱਤਾ ਆ? ਇੰਨਾ ਕਹਿ ਕੇ ਸੰਦੀਪ ਉੱਥੋਂ ਚਲੀ ਗਈ। ਪੈਰ ਤੇ ਸੱਟ ਲੱਗਣ ਤੋਂ ਬਾਅਦ ਹੁਣ ਮਾਂ ਦਾ ਚੱਲਣਾ ਫਿਰਨਾ ਮੁਸ਼ਕਲ ਹੋ ਗਿਆ ਸੀ ਤੇ ਸੰਦੀਪ ਹੀ ਹੁਣ ਉਹਨਾਂ ਦਾ ਸਹਾਰਾ ਸੀ, ਕਿਉਂਕਿ ਪ੍ਰਦੀਪ ਤਾਂ ਆਫਿਸ ਚਲਿਆ ਜਾਂਦਾ ਸੀ। ਸੰਦੀਪ ਬਿਨਾਂ ਦੱਸੇ ਸੱਸ ਦਾ ਹਰ ਕੰਮ ਕਰਦੀ, ਉਹ ਉਹਦੇ ਪੈਰ ਦਾ ਧਿਆਨ ਵੀ ਰੱਖਦੀ ਤੇ ਉਹਨਾਂ ਦੇ ਖਾਣ ਪੀਣ ਦਾ ਵੀ ਪੂਰਾ ਖਿਆਲ ਰੱਖਦੀ। ਸੱਸ ਦੇ ਵਾਲ ਵਾਹੁਣੇ ਜਾਂ ਉਹਨਾਂ ਨੂੰ ਦਵਾਈ ਦੇਣਾ, ਸਵੇਰ ਤੋਂ ਲੈ ਕੇ ਰਾਤ ਤੱਕ ਉਹ ਦਿਲ ਲਾ ਕੇ ਉਹਨਾਂ ਦੀ ਸੇਵਾ ਕਰਦੀ ਸੀ। ਕੁਝ ਦਿਨਾਂ ਬਾਅਦ ਸੱਸ ਦਾ ਪੈਰ ਠੀਕ ਹੋਣ ਲੱਗਾ ਤਾਂ ਪ੍ਰਦੀਪ ਨੇ ਕਿਹਾ ਕਿ ਵੇਖਿਆ ਮੰਮੀ, ਸੰਦੀਪ ਦੀ ਸੇਵਾ ਨੇ ਤੁਹਾਨੂੰ ਕਿੰਨੀ ਛੇਤੀ ਠੀਕ ਕਰ ਦਿੱਤਾ ਆ। ਤਾਂ ਸੰਦੀਪ ਤੇ ਭਰੋਸਾ ਹੀ ਨਹੀਂ ਸੀ ਤੁਹਾਨੂੰ ਤਾਂ।
ਇਹ ਸੁਣ ਕੇ ਮਾਂ ਦੀਆਂ ਨਜ਼ਰਾਂ ਝੁਕ ਗਈਆਂ। ਕੁਝ ਦਿਨਾਂ ਬਾਅਦ ਮਾਂ ਦੇ ਫੋਨ ਤੇ ਪ੍ਰੀਤ ਦਾ ਫੋਨ ਆਇਆ ਕਿ ਉਹ ਵਾਪਸ ਆ ਗਈ ਆ ਤੇ ਮਿਲਣ ਆਉਣਾ ਆ ਤੁਹਾਨੂੰ। ਤਾਂ ਮਾਂ ਨੇ ਫੋਨ ਤੇ ਹੀ ਪ੍ਰੀਤ ਨੂੰ ਕਿਹਾ ਕਿ ਪੁੱਤ, ਹੁਣ ਤਾਂ ਮੇਰਾ ਪੈਰ ਠੀਕ ਹੋ ਗਿਆ ਆ, ਹੁਣ ਤਾਂ ਤੂੰ ਨਾ ਵੀ ਆਵੇਂ ਤਾਂ ਕੋਈ ਗੱਲ ਨਹੀਂ। ਇਹ ਗੱਲ ਸੁਣ ਕੇ ਪ੍ਰੀਤ ਹੈਰਾਨ ਹੋ ਗਈ ਤੇ ਸਿੱਧਾ ਮਾਂ ਕੋਲ ਆ ਗਈ। ਆ ਕੇ ਵੇਖਿਆ ਤਾਂ ਦੋਵੇਂ ਨੂੰਹ ਸੱਸ ਇਕੱਠੀਆਂ ਬਹਿ ਕੇ ਗੱਲਾਂ ਕਰ ਰਹੀਆਂ ਸੀ ਤੇ ਮਾਂ ਸਬਜ਼ੀ ਕੱਟ ਰਹੀ ਸੀ। ਘਰ ਵੜਦਿਆਂ ਹੀ ਪ੍ਰੀਤ ਨੇ ਕਿਹਾ ਕਿ ਮੰਮੀ, ਤੂੰ ਸਬਜ਼ੀ ਕੱਟ ਰਹੀ ਆ, ਭਾਬੀ ਆਰਾਮ ਨਾਲ ਬੈਠੀ ਆ। ਪ੍ਰੀਤ ਨੂੰ ਘਰ ਵੇਖ ਕੇ ਮਾਂ ਹੈਰਾਨ ਰਹਿ ਗਈ ਤੇ ਉਹਨੂੰ ਗਲੇ ਲਾ ਕੇ ਬੋਲੀ, ਪ੍ਰੀਤ ਪੁੱਤ, ਤੂੰ ਪਹਿਲਾਂ ਆਰਾਮ ਨਾਲ ਬਹਿ ਜਾ, ਬਹੂ ਤੂੰ ਇਹਦੇ ਲਈ ਪਾਣੀ ਲੈ ਆ। ਪਰ ਪ੍ਰੀਤ ਕੋਲੋਂ ਤਾਂ ਸਬਰ ਹੀ ਨਹੀਂ ਹੋ ਰਿਹਾ ਸੀ। ਉਹਨੇ ਬੈਠਦੇ ਹੀ ਕਿਹਾ, ਮੰਮੀ, ਇਹ ਸਭ ਕੀ ਆ? ਭਾਬੀ ਤੁਹਾਡੇ ਨਾਲ ਬਹਿ ਕੇ ਬੜੇ ਪਿਆਰ ਨਾਲ ਗੱਲਾਂ ਕਰ ਰਹੀ ਸੀ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਇਹਦੇ ਕੋਲੋਂ ਬਚ ਕੇ ਰਿਹੋ। ਇਹ ਸੁਣ ਕੇ ਮਾਂ ਪ੍ਰੀਤ ਦਾ ਮੂੰਹ ਵੇਖਣ ਲੱਗੀ ਤਾਂ ਉਦੋਂ ਹੀ ਸੰਦੀਪ ਪਾਣੀ ਲੈ ਕੇ ਆ ਗਈ। ਤਾਂ ਪ੍ਰੀਤ ਪਾਣੀ ਦਾ ਗਲਾਸ ਫੜਦੇ ਹੋਏ ਬੋਲੀ, ਮੰਮੀ, ਵੈਸੇ ਮੈਨੂੰ ਤੁਹਾਡੇ ਨਾਲ ਇੱਕ ਸ਼ਿਕਾਇਤ ਆ। ਮੇਰਾ ਪਹਿਲਾ ਕਰਵਾ ਚੌਥ ਸੀ ਤੇ ਮੈਂ ਮਨਾਲੀ ਘੁੰਮਣ ਚਲੀ ਗਈ, ਤਾਂ ਕੀ ਤੁਹਾਨੂੰ ਮੈਨੂੰ ਸ਼ਗਨ ਦੀ ਜਗ੍ਹਾ ਪੈਸੇ ਨਹੀਂ ਦੇਣੇ ਚਾਹੀਦੇ ਸੀ? ਇਹ ਸੁਣ ਕੇ ਮਾਂ ਨੇ ਸਾਹਮਣੇ ਖੜੀ ਸੰਦੀਪ ਨੂੰ ਕਿਹਾ, ਬਹੂ ਜਾ ਮੇਰੀ ਅਲਮਾਰੀ 'ਚ ਜਿਹੜਾ ਤੂੰ ਪ੍ਰੀਤ ਦੇ ਸ਼ਗਨ ਦਾ ਸਮਾਨ ਰੱਖਿਆ ਸੀ ਨਾ, ਉਹ ਲੈ ਆ। ਇਹ ਸੁਣ ਕੇ ਤਾਂ ਪ੍ਰੀਤ ਦੀਆਂ ਅੱਖਾਂ ਹੀ ਅੱਡੀਆਂ ਰਹਿ ਗਈਆਂ। ਸੰਦੀਪ ਦੇ ਜਾਂਦਿਆਂ ਹੀ ਪ੍ਰੀਤ ਨੇ ਆਪਣੀ ਮਾਂ ਦਾ ਹੱਥ ਫੜ ਲਿਆ, ਮੰਮੀ, ਇਹ ਕੀ ਹੋ ਰਿਹਾ ਆ? ਮੈਂ ਕੁਝ ਦਿਨ ਬਾਹਰ ਕੀ ਚਲੀ ਗਈ, ਤੁਸੀਂ ਤਾਂ ਘਰ ਦੇ ਤੌਰ ਤਰੀਕੇ ਹੀ ਬਦਲ ਦਿੱਤੇ ਆ। ਇਹਨੇ ਕੀ ਤੁਹਾਡੇ ਤੇ ਜਾਦੂ ਕਰ ਦਿੱਤਾ ਆ ਕਿ ਇਹਦੇ ਹੱਥ 'ਚ ਹੁਣ ਅਲਮਾਰੀ ਦੀਆਂ ਚਾਬੀਆਂ ਵੀ ਪਹੁੰਚ ਗਈਆਂ ਆ? ਤੁਸੀਂ ਤਾਂ ਇਹਦੇ ਤੇ ਭਰੋਸਾ ਨਹੀਂ ਸੀ ਕਰਦੇ, ਫਿਰ ਅਚਾਨਕ ਇੰਨਾ ਭਰੋਸਾ ਕਿਵੇਂ ਹੋ ਗਿਆ? ਮੈਂ ਇੰਨੇ ਦਿਨਾਂ ਬਾਅਦ ਤੁਹਾਨੂੰ ਮਿਲਣ ਆਈ ਆਂ, ਤੁਸੀਂ ਤਾਂ ਮੈਨੂੰ ਛੱਡ ਕੇ ਆਪਣੀ ਬਹੂ ਦੇ ਹੀ ਹੋ ਗਏ ਹੋ। ਇਹ ਗੱਲ ਸੁਣ ਕੇ ਮਾਂ ਨੇ ਆਪਣੀ ਕੁੜੀ ਪ੍ਰੀਤ ਦੀ ਗੱਲ੍ਹ ਤੇ ਇੱਕ ਜ਼ੋਰ ਨਾਲ ਥੱਪੜ ਮਾਰਿਆ। ਪ੍ਰੀਤ ਨੇ ਆਪਣੀ ਗੱਲ੍ਹ ਤੇ ਹੱਥ ਰੱਖਿਆ ਤੇ ਹੈਰਾਨ ਹੋ ਕੇ ਬੋਲੀ, ਮੰਮੀ, ਤੂੰ ਮੈਨੂੰ ਕਿਉਂ ਥੱਪੜ ਮਾਰਿਆ ਆ? ਇਹ ਸੁਣ ਕੇ ਮਾਂ ਗੁੱਸੇ ਵਿੱਚ ਬੋਲੀ, ਮੈਂ ਉਹ ਕੀਤਾ ਆ ਜੋ ਮੈਨੂੰ ਬਹੁਤ ਪਹਿਲਾਂ ਕਰ ਦੇਣਾ ਚਾਹੀਦਾ ਸੀ। ਮੇਰੇ ਪੈਰ ਤੇ ਸੱਟ ਲੱਗੀ ਤਾਂ ਮੈਨੂੰ ਤੇਰੀ ਅਸਲੀਅਤ ਪਤਾ ਲੱਗੀ ਕਿ ਤੂੰ ਆਪਣੀ ਮਾਂ ਨੂੰ ਕਿੰਨਾ ਪਿਆਰ ਕਰਦੀ ਆ। ਜੇ ਤੂੰ ਮਨਾਲੀ ਸੀ, ਜੇ ਆ ਨਹੀਂ ਸੀ ਸਕਦੀ, ਤਾਂ ਇਹ ਕਹਿਣ ਦੀ ਕੀ ਲੋੜ ਸੀ ਕਿ ਮਾਂ ਤਾਂ ਨਿੱਕੀ ਨਿੱਕੀ ਗੱਲ ਤੇ ਰੋ ਪੈਂਦੀ ਆ। ਤੂੰ ਇੱਕ ਵਾਰ ਵੀ ਫੋਨ ਕਰਕੇ ਮੇਰਾ ਹਾਲ ਨਹੀਂ ਪੁੱਛਿਆ। ਬਹੂ ਨੇ ਦਿਨ ਰਾਤ ਸੇਵਾ ਕੀਤੀ ਆ ਮੇਰੀ ਤੇ ਮੈਂ ਇੰਨੀ ਛੇਤੀ ਠੀਕ ਹੋ ਗਈ ਆ।
ਇਥੋਂ ਤੱਕ ਕਿ ਉਹ ਆਪਣੇ ਪੇਕੇ ਵੀ ਨਹੀਂ ਗਈ। ਜਾਦੂ ਤਾਂ ਚਲਾਇਆ ਆ ਇਹਨੇ, ਪਰ ਆਪਣੀ ਸੇਵਾ ਤੇ ਪਿਆਰ ਦਾ। ਹੁਣ ਇਹ ਦੱਸ ਕਿ ਤੂੰ ਆਪਣੇ ਸਹੁਰੇ ਪਰਿਵਾਰ ਤੇ ਇਹ ਜਾਦੂ ਚਲਾ ਰਹੀ ਆ ਕਿ ਨਹੀਂ? ਉਦੋਂ ਹੀ ਉਥੇ ਕਿਸੇ ਨੇ ਆ ਕੇ ਕਿਹਾ, ਜੀ ਨਹੀਂ, ਜਾਦੂ ਤਾਂ ਇਹ ਫਿਰ ਚਲਾਊਗੀ ਜੇ ਇਹਨੂੰ ਜਾਦੂ ਚਲਾਉਣਾ ਆਊਗਾ ਤਾਂ। ਇਹ ਸੁਣ ਕੇ ਪ੍ਰੀਤ ਨੇ ਜਿਵੇਂ ਹੀ ਮੁੜ ਕੇ ਵੇਖਿਆ ਤਾਂ ਪਿੱਛੇ ਉਹਦਾ ਪਤੀ ਖੜਾ ਸੀ। ਉਹਨੇ ਅੰਦਰ ਆਉਂਦਿਆਂ ਹੀ ਮਾਂ ਨੂੰ ਕਿਹਾ, ਮੰਮੀ, ਤੁਹਾਡੀ ਕੁੜੀ ਇੱਥੇ ਸਾਨੂੰ ਬਿਨਾਂ ਦੱਸੇ ਆਈ ਆ। ਇਹੋ ਜਿਹਾ ਵੀ ਕਿਹੜਾ ਜ਼ਰੂਰੀ ਕੰਮ ਸੀ ਇਹਨੂੰ ਜਿਹੜਾ ਇਹਨੇ ਕਿਸੇ ਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ? ਤੁਹਾਨੂੰ ਪਤਾ ਆ ਘਰ ਇਹਨੇ ਕੀ ਸ਼ਰਤ ਰੱਖੀ ਆ? ਇਹ ਕਿ ਆਪਣੀ ਮਾਂ ਨੂੰ ਆਪਣੀ ਭੈਣ ਦੇ ਸਹੁਰੇ ਭੇਜ। ਤੁਸੀਂ ਦੱਸੋ ਕਿ ਮੇਰੀ ਮਾਂ ਪੁੱਤ ਦੇ ਹੁੰਦੇ ਆਪਣੀ ਕੁੜੀ ਦੇ ਘਰ ਜਾ ਕੇ ਰਹੂਗੀ? ਜੇ ਤੁਹਾਡੇ ਨਾਲ ਭਾਬੀ ਐਵੇਂ ਕਰੇ ਤਾਂ? ਇਹ ਸੁਣ ਕੇ ਤਾਂ ਪ੍ਰੀਤ ਦੀਆਂ ਅੱਖਾਂ ਹੀ ਫਟੀਆਂ ਰਹਿ ਗਈਆਂ ਤੇ ਮਾਂ ਦੀਆਂ ਨਜ਼ਰਾਂ ਸ਼ਰਮ ਨਾਲ ਝੁਕ ਗਈਆਂ ਤੇ ਉਹਨੇ ਕਿਹਾ, ਸਹੀ ਕਹਿ ਰਿਹਾ ਆ ਪੁੱਤ ਤੂੰ, ਇਹ ਮੇਰੀ ਗਲਤੀ ਆ। ਇੰਨਾ ਕਹਿੰਦੇ ਹੀ ਮਾਂ ਨੇ ਪ੍ਰੀਤ ਦੀ ਦੂਜੀ ਗੱਲ ਤੇ ਇੱਕ ਥੱਪੜ ਮਾਰ ਦਿੱਤਾ। ਪ੍ਰੀਤ ਦੇ ਹੋਸ਼ ਉੱਡ ਗਏ, ਅੱਖਾਂ ਫਾੜ-ਫਾੜ ਕੇ ਉਹ ਆਪਣੀ ਮਾਂ ਵੱਲ ਵੇਖ ਰਹੀ ਸੀ। ਪ੍ਰੀਤ ਦੇ ਪਤੀ ਨੇ ਕਿਹਾ ਕਿ ਹੁਣ ਬੇਸ਼ਰਮਾਂ ਵਾਂਗ ਇੱਥੇ ਹੀ ਬੈਠੀ ਰਹੇਂਗੀ ਜਾਂ ਘਰ ਵੀ ਜਾਏਂਗੀ? ਪ੍ਰੀਤ ਚੁੱਪਚਾਪ ਉੱਠੀ ਤੇ ਸੰਦੀਪ ਦੇ ਕੋਲ ਜਾ ਕੇ ਉਹਦੇ ਕੋਲੋਂ ਮਾਫੀ ਮੰਗਣ ਲੱਗ ਗਈ। ਭਾਬੀ, ਮੈਨੂੰ ਮਾਫ ਕਰ ਦੇ, ਮੈਂ ਤੁਹਾਡੇ ਨਾਲ ਬਹੁਤ ਗਲਤ ਕੀਤਾ ਆ। ਮੈਨੂੰ ਲੱਗਦਾ ਸੀ ਕਿ ਤੁਸੀਂ ਮੇਰਾ ਹੱਕ ਖੋਹ ਰਹੇ ਹੋ, ਇਸੇ ਕਰਕੇ ਮੈਂ ਸਾਰਾ ਕੁਝ ਗਲਤ ਕਰਦੀ ਗਈ। ਇਹ ਸੁਣ ਕੇ ਸੰਦੀਪ ਨੇ ਕਿਹਾ, ਮੈਂ ਇਸ ਘਰ ਨੂੰ ਤੋੜਨ ਨਹੀਂ ਬਲਕਿ ਜੋੜਨ ਆਈ ਹਾਂ, ਪਰ ਤੁਹਾਨੂੰ ਮੇਰੇ ਤੇ ਭਰੋਸਾ ਹੀ ਨਹੀਂ ਹੋਇਆ। ਹੁਣ ਤੁਸੀਂ ਆਪਣਾ ਘਰ ਟੁੱਟਣ ਤੋਂ ਬਚਾਓ ਤੇ ਆਪਣੇ ਪਤੀ ਦੇ ਨਾਲ ਘਰ ਵਾਪਸ ਚਲੇ ਜਾਓ। ਪ੍ਰੀਤ ਆਪਣੇ ਪਤੀ ਨਾਲ ਵਾਪਸ ਚਲੀ ਗਈ ਤੇ ਮਾਂ ਨੇ ਉਹਦੇ ਜਾਂਦਿਆਂ ਹੀ ਸੰਦੀਪ ਨੂੰ ਆਪਣੇ ਗਲੇ ਲਾ ਲਿਆ ਤੇ ਰੋਂਦੇ ਹੋਏ ਕਹਿਣ ਲੱਗੀ, ਪੁੱਤ, ਕਦੀ-ਕਦੀ ਬੋਲਣ ਦੀ ਬਹੁਤ ਲੋੜ ਹੁੰਦੀ ਆ। ਤੇਰੀ ਸੇਵਾ ਦੇ ਕਰਕੇ ਮੈਂ ਛੇਤੀ ਠੀਕ ਹੋ ਗਈ। ਤੂੰ ਸਾਬਤ ਕਰ ਦਿੱਤਾ ਆ ਕਿ ਤੂੰ ਚੰਗੀ ਬਹੂ ਹੀ ਨਹੀਂ ਬਲਕਿ ਚੰਗੀ ਧੀ ਵੀ ਆ। ਜੇ ਮੈਂ ਤੇਰੀ ਮਾਫੀ ਦੇ ਲਾਇਕ ਹੋਵਾਂ ਤਾਂ ਮੈਨੂੰ ਪੁੱਤ ਮਾਫ ਕਰ ਦੇਈਂ। ਇਹ ਸੁਣ ਕੇ ਸੰਦੀਪ ਦੀਆਂ ਅੱਖਾਂ ਭਰ ਆਈਆਂ ਤੇ ਉਹਨੇ ਆਪਣੀ ਸੱਸ ਨੂੰ ਗਲੇ ਲਾ ਲਿਆ। ਮੰਮੀ, ਇੱਕ ਵਾਰ ਤਾਂ ਮੌਕਾ ਮਿਲਦਾ ਹੀ ਆ ਸਾਰਿਆਂ ਨੂੰ, ਜਦ ਕਿ ਤੁਹਾਡੀਆਂ ਅੱਖਾਂ ਤੇ ਤਾਂ ਗਲਤਫਹਿਮੀ ਦੀ ਪੱਟੀ ਬੰਨੀ ਸੀ ਜਿਹੜੀ ਅੱਜ ਉਤਰ ਗਈ ਆ। ਬਸ ਹੁਣ ਸਾਰਾ ਕੁਝ ਪਿਆਰ ਨਾਲ ਚੱਲਦਾ ਰਹੇ।
ਉਸ ਤੋਂ ਬਾਅਦ ਨੂੰਹ ਪੁੱਤ ਤੇ ਮਾਂ ਇਕੱਠੇ ਪਿਆਰ ਨਾਲ ਰਹਿਣ ਲੱਗੇ। ਪ੍ਰੀਤ ਨੇ ਹੁਣ ਆਪਣੇ ਪੇਕੇ ਘਰ ਦਖਲ ਅੰਦਾਜ਼ੀ ਕਰਨੀ ਬੰਦ ਕਰ ਦਿੱਤੀ ਸੀ, ਜਿਹਦਾ ਕਰਕੇ ਸੰਦੀਪ ਦੀ ਜ਼ਿੰਦਗੀ 'ਚ ਵੀ ਸਕੂਨ ਆ ਗਿਆ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।